ਅਜੈ ਸੋ ਰੋਵੈ ਭੀਖਿਆ ਖਾਏ। ਇੱਕ ਰਾਜਾ ਅਜੈ ਸੀ। ਅਜੈ ਰਾਜਾ ਜਿਹੜਾ ਹੈ ਸ਼੍ਰੀ ਰਾਮਚੰਦਰ ਜੀ ਦਾ, ਉਹਨਾਂ ਦੇ ਦਾਦਾ ਜੀ ਸਨ ਲੱਗਦੇ, ਤੇ ਦਾਦਾ ਜੀ ਸਨ ਰਾਜਾ ਅਜੈ ਜੀ। ਤੇ ਰਾਜਾ ਅਜੈ ਵੀ ਬਹੁਤ ਵੱਡਾ ਦਾਨੀ ਰਾਜਾ ਸੀ। ਜਿਹੜਾ ਵੀ ਆ ਜਾਏ ਹਰ ਕਿਸੇ ਨੂੰ ਉਸਨੇ ਦਾਨ ਦੇਣਾ ਹੀ ਦੇਣਾ। ਤੇ ਦਾਨ ਕੁਝ ਵੀ ਆ ਜਾਏ, ਜੋ ਵੀ ਹੱਥ ਵਿੱਚ ਜੋ ਉਸ ਨੂੰ ਮਿਲਿਆ ਉਹਨੇ ਚੱਕ ਕੇ ਦਾਨ ਕਰ ਦੇਣਾ। ਤੇ ਇਹ ਹੰਕਾਰ ਵੀ ਇਸ ਗੱਲ ਦਾ ਬੜਾ ਸੀ ਉਸਨੂੰ ਕਿ ਮੇਰੇ ਵਰਗਾ ਕੋਈ ਵੱਡਾ ਦਾਨੀ ਨਹੀਂ ਇਸ ਸੰਸਾਰ ਵਿੱਚ। ਤੇ ਲੋਕ ਬੜੀ ਵਾਹਵਾਹੀ ਵੀ ਕਰਦੇ ਸਨ। ਇੱਕ ਵਾਰੀ ਕੀ ਹੋਇਆ, ਸਵੇਰ ਦਾ ਸਮਾਂ ਸੀ, ਅਜੇ ਉਸਨੇ ਆਪਣੇ ਨੋਰਮਲ ਜਿਹੇ ਬਸਤਰ ਪਹਿਨੇ ਸਨ, ਆਪਣੇ ਘੋੜਿਆਂ ਦੇ ਤਬੇਲੇ ਵਿੱਚ ਘੁੰਮ ਰਿਹਾ ਸੀ, ਵੇਖ ਰਿਹਾ ਸੀ ਕੰਮ। ਤੇ ਉਧਰੋਂ ਇੱਕ ਬ੍ਰਾਹਮਣ ਜਿਹਾ ਆਇਆ, ਫਕੀਰ ਜਿਹਾ ਆਇਆ, ਤੇ ਉਸਨੇ ਸਵੇਰੇ ਸਵੇਰੇ ਉਸ ਰਾਜੇ ਦੇ ਮੱਥੇ ਲੱਗਿਆ, ਰਾਜਾ ਅਜੇ ਦੇ। ਤੇ ਰਾਜੇ ਨੂੰ ਕਹਿੰਦਾ ਕਿ ਰਾਜਨ, ਮੈਂ ਤੇਰੀ ਦਰ 'ਤੇ ਆਇਆ, ਤੂੰ ਮੈਨੂੰ ਕੁਝ ਨਾ ਕੁਝ ਦੇ, ਕੁਝ ਲੈਣ ਵਾਸਤੇ ਆਇਆ, ਕੋਈ ਦਾਨ ਦੇ ਮੈਨੂੰ। ਤੇ ਰਾਜਾ ਕਹਿੰਦਾ ਕਿ ਮੇਰੇ ਕੋਲ ਤਾਂ ਅਜੇ ਕੁਝ ਨਹੀਂ, ਤੇ ਤੂੰ ਜਦੋਂ ਦਰਬਾਰ ਲੱਗੇਗਾ ਫਿਰ ਤਾਂ ਵੀ ਫਿਰ ਜੋ ਕਹੇਗਾ ਤੈਨੂੰ ਮਿਲ ਜੇਗਾ। ਪਰ ਉਹ ਫਕੀਰ ਕਹਿੰਦਾ ਕਿ ਤੂੰ ਚੰਗਾ ਰਾਜਾ, ਵੈਸੇ ਤਾਂ ਤੇਰੀ ਹਰ ਪਾਸੇ ਬੜੀ ਚਰਚਾ ਹੈ ਕਿ ਤੂੰ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦਾ, ਦੁਬਾਰਾ ਮੈਂ ਆਉਣਾ ਨਹੀਂ, ਜੇ ਦੇਣਾ ਹੀ ਹੈ ਤੇ ਹੁਣ ਹੀ ਦੇ, ਹੁਣ ਦਾਨ ਲੈ ਕੇ ਜਾਣਾ, ਨਹੀਂ ਤੇ ਮੈਂ ਦੁਬਾਰਾ ਨਹੀਂ ਆਉਣਾ। ਤੇ ਰਾਜਾ ਹੰਕਾਰ ਦਾ ਮਾਰਿਆ, ਨਾਲੇ ਉਸ ਨੂੰ ਥੋੜ੍ਹਾ ਗੁੱਸਾ ਵੀ ਆ ਗਿਆ, ਕ੍ਰੋਧ 'ਚ ਆ ਗਿਆ ਥੋੜ੍ਹਾ ਜਿਹਾ ਕਿ ਇਸ ਬ੍ਰਾਹਮਣ ਨੇ ਮੇਰੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਉਸ ਰਾਜੇ ਅਜੇ ਨੇ ਉਸ ਨੂੰ ਕੁਝ ਲੱਭਿਆ ਨਹੀਂ ਆਸ-ਪਾਸ, ਸਾਹਮਣੇ ਘੋੜਿਆਂ ਦੀ ਲਿੱਦ ਪਈ ਸੀ, ਚੁੱਕ ਕੇ ਦੋਵਾਂ ਹੱਥਾਂ ਦੇ ਨਾਲ ਉਹਦੀ ਝੋਲੀ ਵਿੱਚ ਪਾ ਦਿੱਤੀ। ਤੇ ਜਦੋਂ ਘੋੜਿਆਂ ਦੀ ਲਿੱਦ ਪਾ ਦਿੱਤੀ ਤੇ ਉਸ ਨੇ ਫਕੀਰ ਨੇ ਕਿਹਾ ਕਿ ਸਤ ਬਚਨ। ਉਹ ਘੋੜਿਆਂ ਦੀ ਲਿੱਦ ਜੋ ਦਿੱਤਾ ਹੋਇਆ ਦਾਨ ਸੀ ਲੈ ਕੇ ਚਲਾ ਗਿਆ। ਤੇ ਚਲਾ ਗਿਆ ਤੇ ਉਹ ਗੱਲ ਉੱਥੇ ਖਤਮ ਹੋ ਗਈ। ਕਾਫੀ ਸਮਾਂ ਨਿਕਲਿਆ, ਕੁਝ ਦਿਨ ਨਿਕਲੇ, ਮਹੀਨੇ ਨਿਕਲੇ। ਰਾਜਾ ਅਜੈ ਸੀ, ਉਹ ਜੰਗਲ ਵਿੱਚ ਇੱਕ ਦਿਨ ਸ਼ਿਕਾਰ ਖੇਡਣ ਲਈ ਜਾਂਦਾ ਹੈ ਆਪਣੇ ਸਿਪਾਹੀਆਂ ਦੇ ਨਾਲ। ਤੇ ਸ਼ਿਕਾਰ ਖੇਡਦਾ ਖੇਡਦਿਆਂ ਜੰਗਲ ਦੇ ਬਹੁਤ ਅੰਦਰ ਚਲਾ ਜਾਂਦਾ ਤੇ ਅੰਦਰ ਜਾ ਕੇ ਵੇਖਦਾ ਹੈ ਕਿ ਜੰਗਲ ਦੇ ਵਿੱਚ ਉੱਥੇ ਕੋਈ ਆਮ ਇਨਸਾਨ ਤੇ ਪਹੁੰਚ ਨਹੀਂ ਸਕਦਾ, ਕਾਫੀ ਅੱਗੇ ਚਲਾ ਗਿਆ ਸੀ, ਕੋਈ ਹੈ ਵੀ ਨਹੀਂ ਸੀ ਉੱਥੇ। ਉੱਥੇ ਉਹ ਵੇਖਦਾ ਹੈ ਕਿ ਇੱਕ ਬਹੁਤ ਵੱਡਾ ਢੇਰ ਲੱਗਾ ਹੋਇਆ ਹੈ ਘੋੜੇ ਦੀ ਲਿੱਦ ਦਾ, ਘੋੜਿਆਂ ਦੀ ਲਿੱਦ ਦਾ ਐਡਾ ਵੱਡਾ ਢੇਰ ਲੱਗਾ ਹੋਇਆ, ਪਰ ਇੱਥੇ ਆਸ-ਪਾਸ ਨਾ ਤੇ ਕੋਈ ਘੋੜਾ ਲੱਭਦਾ ਹੈ, ਨਾ ਕੋਈ ਇਨਸਾਨ ਲੱਭ ਰਿਹਾ। ਆਪਣੇ ਸਿਪਾਹੀਆਂ ਨੂੰ ਕਹਿੰਦਾ ਹੈ ਕਿ ਵੇਖੋ, ਪਤਾ ਕਰੋ ਇੱਥੇ ਘੋੜੇ ਕੌਣ ਲੈ ਆਇਆ ਸਾਡੀ ਪਰਮਿਸ਼ਨ ਤੋਂ ਬਿਨਾਂ। ਤੇ ਜਦੋਂ ਸਿਪਾਹੀ ਪਤਾ ਕਰਦੇ ਨੇ, ਵੇਖਦੇ ਨੇ ਕੋਈ ਆਸ-ਪਾਸ ਕੋਈ ਨਾ ਕੋਈ ਇਨਸਾਨ ਤੇ ਨਾ ਉੱਥੇ ਕੋਈ ਘੋੜੇ ਨਜ਼ਰ ਆਏ। ਵੇਖਦੇ ਨੇ ਘੋੜਿਆਂ ਦੇ ਢੇਰ ਦੇ ਨਾਲ ਇੱਕ ਛੋਟੀ ਜਿਹੀ ਝੌਂਪੜੀ ਸੀ।
ਤੇ ਰਾਜਾ ਅਜੇ ਆਪ ਖੁਦ ਉਤਰ ਕੇ ਗਿਆ ਕਿ ਵੇਖਦੇ ਹਾਂ ਕਿ ਇਸ ਝੋਪੜੀ ਵਿੱਚ ਕੌਣ ਬੈਠਾ ਹੈ, ਕੌਣ ਰਹਿੰਦਾ। ਤੇ ਜਦੋਂ ਝੋਂਪੜੀ ਦੇ ਅੰਦਰ ਜਾ ਕੇ ਵੇਖਿਆ ਤੇ ਉੱਥੇ ਇੱਕ ਕੋਈ ਫਕੀਰ, ਇੱਕ ਬ੍ਰਾਹਮਣ ਬੈਠਾ ਸੀ। ਇਹ ਉਹੀ ਉਹ ਫਕੀਰ ਸੀ ਜਿਹੜਾ ਕਿਸੇ ਸਮੇਂ ਇਹਦੇ ਕੋਲ ਦਾਨ ਲੈਣ ਵਾਸਤੇ ਆਇਆ ਸੀ। ਪਛਾਣ ਨਹੀਂ ਅਜੇ ਆਈ ਸੀ। ਉਸ ਨੂੰ ਵੇਖ ਕੇ ਰਾਜਾ ਕਹਿੰਦਾ ਕਿ ਬ੍ਰਾਹਮਣ ਨੂੰ ਕਿ ਤੂੰ ਭਾਈ ਕੌਣ ਹੈ, ਤੂੰ ਇੱਥੇ ਬੈਠਾ ਤੇ ਇੰਨੇ ਘੋੜੇ ਦਾ ਲਿੱਦ ਢੇਰ ਲੱਗਾ ਹੋਇਆ ਤੇ ਇੱਥੇ ਘੋੜੇ ਕਿੱਥੇ ਰੱਖੇ ਨੇ, ਤੂੰ ਬੰਨ੍ਹ ਕੇ ਸਾਨੂੰ ਦੱਸ, ਤੇ ਸਾਡੇ ਹੁਕਮ ਤੋਂ ਬਿਨਾਂ ਤੂੰ ਘੋੜੇ ਕਿਵੇਂ ਰੱਖੇ ਨੇ, ਸਾਰੀ ਗੱਲ ਦੱਸ। ਤੇ ਉਹ ਫਕੀਰ ਜਿਹੜਾ ਆਪਣੀ ਕੁਟੀਆ ਚੋਂ ਬਾਹਰ ਆਉਂਦਾ ਹੈ, ਆ ਕੇ ਰਾਜੇ ਨੂੰ ਕਹਿੰਦਾ ਇੱਥੇ ਤੇ ਘੋੜਾ ਕੋਈ ਵੀ ਨਹੀਂ। ਤੇ ਰਾਜਾ ਕਹਿੰਦਾ ਜੇ ਘੋੜਾ ਕੋਈ ਨਹੀਂ ਤੇ ਇੰਨਾ ਵੱਡਾ ਢੇਰ ਕਿੱਥੋਂ ਆ ਗਿਆ ਘੋੜੇ ਦੀ ਲਿੱਦ ਦਾ? ਤੇ ਉਹ ਗੱਲ ਸਮਝਾਉਂਦਾ, ਫਿਰ ਉਸ ਨੂੰ ਯਾਦ ਕਰਾਉਂਦਾ ਹੈ ਕਿ ਕੁਝ ਦਿਨ ਮਹੀਨੇ ਪਹਿਲਾਂ ਮੈਂ ਤੇਰੇ ਕੋਲ ਆਇਆ ਸੀ ਸਵੇਰੇ ਸਵੇਰੇ ਤੇ ਤੈਨੂੰ ਹੋਰ ਕੁਝ ਨਹੀਂ ਲੱਭਾ ਸੀ ਦਾਨ ਦੇਣ ਵਾਸਤੇ, ਤੇ ਤੂੰ ਘੋੜਿਆਂ ਦੀ ਲਿੱਦ ਚੁੱਕ ਕੇ ਮੇਰੀ ਝੋਲੀ ਵਿੱਚ ਪਾ ਦਿੱਤੀ ਸੀ। ਇਹ ਤੇਰਾ ਦਾਨ ਦਿੱਤਾ ਹੋਇਆ ਹੈ, ਇਹੀ ਵੱਧ ਫੁੱਲ ਰਿਹਾ ਹੈ। ਗੁਰਬਾਣੀ ਵਿੱਚ ਲਿਖਿਆ ਹੈ, ਅਕਲੀ ਸਾਹਿਬ ਸੇਵੀਐ ਅਕਲੀ ਕੀਚੈ ਦਾਨ। ਦਾਨ ਵੀ ਅਕਲ ਦੇ ਨਾਲ ਹੀ ਕਰਨਾ ਚਾਹੀਦਾ ਹੈ। ਇਹ ਨਹੀਂ ਕਿ ਕਿਸੇ ਨੇ 1 ਰੁਪਈਆ ਦਿੱਤਾ ਤੇ ਫਿਰ ਆਪਾਂ 2 ਰੁਪਈਏ ਦੇ ਦਿੱਤੇ, ਅੱਗੋਂ ਕਿਸੇ ਨੇ 100 ਦਿੱਤਾ ਤੇ 1000 ਦਾ ਨੋਟ ਕੱਢ ਕੇ ਸੇਵਾ ਕਰ ਦਿੱਤੀ। ਸੋਚ ਸਮਝ ਕੇ, ਵਿਚਾਰ ਕੇ, ਜਿੱਥੇ ਜ਼ਰੂਰਤ ਹੈ, ਜਿੱਥੇ ਜਿਸ ਚੀਜ਼ ਦੀ ਜ਼ਰੂਰਤ ਹੈ, ਉੱਥੇ ਉਸੇ ਪ੍ਰਕਾਰ ਦਾ ਦਾਨ ਦੇਣਾ ਜ਼ਰੂਰੀ ਹੈ। ਕਿਤੇ ਐਵੇਂ ਆਪਾਂ ਉਲਟਾ ਸਿੱਧਾ ਦਾਨ ਦੇ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਉਹ ਸਾਨੂੰ ਮੁੜਨਾ ਵੀ ਹੈ, ਉਹਦਾ ਫਲ ਵੀ ਸਾਨੂੰ ਮਿਲਣਾ ਹੈ। ਤੇ ਉਸ ਬ੍ਰਾਹਮਣ ਨੇ ਉਸ ਰਾਜੇ ਅਜੇ ਨੂੰ ਸਮਝਾਇਆ ਕਿ ਰਾਜਾ, ਇਹ ਤੇਰਾ ਦਿੱਤਾ ਹੋਇਆ ਦਾਨ ਹੈ ਘੋੜੇ ਦੀ ਲਿੱਦ, ਤੇ ਇਹ ਜਿਹੜਾ ਹੈ ਇੱਥੇ ਪਿਆ ਪਿਆ ਵੱਧ ਰਿਹਾ ਹੈ। ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਅਗਲੇ ਜਨਮ ਵਿੱਚ ਜਾਂ ਇਸੇ ਜਨਮ ਵਿੱਚ ਹੀ ਤੈਨੂੰ ਇਹ ਘੋੜੇ ਦਾ ਲਿੱਦ ਦਾ ਢੇਰ ਤੈਨੂੰ ਫਲ ਦੇ ਰੂਪ ਵਿੱਚ ਤੈਨੂੰ ਵਾਪਸ ਮਿਲੇਗਾ। ਤੇ ਜਦੋਂ ਵਾਪਸ ਮਿਲੇਗਾ ਤੇ ਤੈਨੂੰ ਇਹ ਦਾਨ ਲੈਣਾ ਪੈਣਾ, ਕੇਵਲ ਦਾਨ ਲੈਣਾ ਹੀ ਨਹੀਂ ਪੈਣਾ, ਇਹ ਦਿੱਤਾ ਹੋਇਆ ਘੋੜਿਆਂ ਦੀ ਲਿੱਦ ਦਾ ਢੇਰ ਤੈਨੂੰ ਖਾਣਾ ਪੈਣਾ, ਕਿਉਂਕਿ ਜੋ ਵੀ ਦਿੱਤਾ ਹੋਇਆ ਹੈ ਉਹ ਵਾਪਸ ਮਿਲਦਾ ਜ਼ਰੂਰ ਹੈ, ਦਾਨ ਜਿਹੜਾ ਹੈ। ਤੇ ਉਹ ਰਾਜਾ ਸੁਣ ਕੇ ਬੜਾ ਘਬਰਾ ਗਿਆ। ਉਹਨੂੰ ਆਪਣੀ ਗਲਤੀ ਵੀ ਯਾਦ ਆਈ ਕਿ ਮੈਂ ਵਾਕਿਆ ਹੀ ਗਲਤੀ ਕੀਤੀ ਸੀ। ਤੇ ਉਹ ਫਿਰ ਫਕੀਰ ਦੇ ਚਰਨਾਂ ਵਿੱਚ ਢਹਿ ਪਿਆ, ਕਹਿੰਦਾ ਕਿ ਮੈਨੂੰ ਹੁਣ ਰਾਹ ਦੱਸੋ, ਮੈਂ ਐਡਾ ਘੋੜਿਆਂ ਦੀ ਲਿੱਦ ਦਾ ਢੇਰ ਖਾ ਨਹੀਂ ਸਕਦਾ ਤੇ ਇਸ ਨੂੰ ਕਿਵੇਂ ਖਤਮ ਕੀਤਾ ਜਾਏ। ਤੇ ਉਸਨੇ ਕਿਹਾ ਕਿ ਰਾਜਾ, ਇਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਇਸ ਨੂੰ ਤੈਨੂੰ ਖਾਣਾ ਹੀ ਪੈਣਾ। ਤੇ ਰਾਜਾ ਕਹਿੰਦਾ, ਐਡਾ ਘੋੜਿਆਂ ਦੀ ਲਿੱਦ ਦਾ ਢੇਰ ਮੈਂ ਕਿਵੇਂ ਖਾਵਾਂਗਾ ਤੇ ਕਿਵੇਂ ਇਸ ਨੂੰ ਖਤਮ ਕਰਾਂਗਾ, ਇਹ ਦਾਨ ਮੇਰਾ ਖਤਮ ਕਿਵੇਂ ਹੋਏਗਾ? ਤੇ ਉਸਨੇ ਫਿਰ ਜੁਗਤੀ ਦੱਸੀ ਕਿ ਜਿੰਨੀ ਤੇਰੀ ਵਾਹ ਵਾਹੀ ਹੋ ਰਹੀ ਹੈ ਉਵੇਂ ਓਨਾ ਹੀ ਤੇਰਾ ਇਹ ਦਿੱਤਾ ਹੋਇਆ ਦਾਨ ਵੱਧ ਰਿਹਾ। ਤੇ ਜਦੋਂ ਹੁਣ ਤੇਰੀ ਜਦੋਂ ਢਹਿੰਦੀ ਕਲਾ ਜਾਵੇਗੀ, ਭਾਵ ਕਿ ਜਦੋਂ ਤੇਰੀ ਨਿੰਦਿਆ ਹੋਵੇਗੀ ਤੇ ਫਿਰ ਤੇਰਾ ਦਿੱਤਾ ਹੋਇਆ ਦਾਨ ਜਿਹੜਾ ਹੈ ਉਹ ਘਟਣਾ ਸ਼ੁਰੂ ਹੋ ਜਾਏਗਾ। ਤੇ ਉਸਨੇ ਕਿਹਾ ਕਿ ਜੁਗਤੀ ਦੇ ਨਾਲ ਤੂੰ ਹੁਣ ਜਾ, ਆਪਣੇ ਰਾਜ ਵਿੱਚ ਜਾ ਕੇ ਆਪਣੀ ਇਨਸਲਟ ਕਰਵਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਸ ਨਾਲ ਤੈਨੂੰ ਲੋਕ ਮਾੜਾ ਕਹਿਣ। ਕੁਝ ਗਲਤ ਕਾਰਜ ਕਰ ਜਿਸ ਨਾਲ ਤੈਨੂੰ ਲੋਕ ਜਿੱਥੇ ਜਿਹੜੇ ਤੇਰੀ ਵਾਹ ਵਾਹੀ ਕਰਦੇ ਪਏ ਨੇ, ਉੱਥੇ ਤੇਰੀ ਨਿੰਦਿਆ ਕਰਨ, ਤੇਰੀਆਂ ਬੁਰਾਈਆਂ ਕਰਨ। ਜਿੰਨੀਆਂ ਤੇਰੀਆਂ ਬੁਰਾਈਆਂ ਹੋਣਗੀਆਂ, ਓਨਾ ਹੀ ਤੇਰਾ ਦਿੱਤਾ ਹੋਇਆ ਦਾਨ ਜਿਹੜਾ ਹੈ ਉਹ ਘਟਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸੇਵਾ ਕਰੀਏ, ਸੇਵਾ ਕਰੀਏ ਤੇ ਫਿਰ ਚੰਗੇ ਕਰਮ ਵੀ ਕਰੀਏ, ਤਾਂ ਹੀ ਸੇਵਾ ਕੀਤੀ ਹੋਈ ਜਿਹੜੀ ਹੈ ਉਹ ਸਫਲ ਹੁੰਦੀ ਹੈ ਤੇ ਉਹ ਅਗਾਂਹ ਸਾਨੂੰ ਮਿਲਦੀ ਹੈ। ਜੇ ਸੇਵਾ ਵੀ ਕਰੀ ਜਾਈਏ, ਨਾਲ ਨਿੰਦਿਆ ਵੀ ਕਰੀ ਜਾਈਏ, ਮਾੜੇ ਬਚਨ ਮਾੜੇ ਕਰਮ ਵੀ ਕਰੀ ਜਾਈਏ, ਫਿਰ ਉਹ ਸੇਵਾ ਦਾ ਫਲ ਜਿਹੜਾ ਘਟਦਾ ਹੀ ਰਹਿੰਦਾ, ਜਿੰਨਾ ਕੀਤਾ ਓਨਾ ਕੁ ਬਰਾਬਰ ਜਿਹਾ ਹੋ ਜਾਂਦਾ। ਸੋ ਇਸੇ ਤਰ੍ਹਾਂ ਉਸ ਰਾਜੇ ਨੇ ਕੀਤਾ, ਅਜੇ ਨੇ ਜਾ ਕੇ ਆਪਣੀ ਨਿੰਦਿਆ ਕਰਵਾਈ, ਮਾੜੇ ਕਰਮ ਕੀ, ਸ਼ਰਾਬਾਂ ਪੀਣੀਆਂ, ਗਲਤ ਕਾਰਜ ਕਰਨੇ ਸ਼ੁਰੂ ਕੀਤੇ। ਇਸ ਦੇ ਕਰਕੇ ਉਹਦੇ ਰਾਜ ਉਹਦੀ ਨਿੰਦਿਆ ਹੋਣ ਲੱਗ ਪਈ, ਲੋਕ ਮਾੜਾ ਚੰਗਾ ਕਹਿਣ ਲੱਗ ਪਏ ਉਸਨੂੰ। ਤੇ ਉਹ ਜਿਹੜਾ ਸੀ ਘੋੜਿਆਂ ਦੀ ਲਿੱਦ ਦਾ ਢੇਰ ਘਟਦਾ ਘਟਦਾ ਉਹ ਆਪਣੇ ਮੁੱਖ ਮੂਲ ਰੂਪ ਵਿੱਚ ਆ ਗਿਆ, ਜਿੰਨਾ ਕੁ ਉਸਨੇ ਦਿੱਤਾ ਸੀ। ਤੇ ਕੁਝ ਦਿਨਾਂ ਬਾਅਦ ਫਿਰ ਰਾਜਾ ਵਾਪਸ ਆਇਆ ਉਹਦੇ ਕੋਲ ਤੇ ਆ ਕੇ ਕਹਿੰਦਾ ਕਿ ਹੁਣ ਖਤਮ ਹੋਇਆ ਨਹੀਂ ਪੂਰਾ ਅਜੇ ਇਹ। ਫਿਰ ਉਹਨੇ ਫਕੀਰ ਨੇ ਕਿਹਾ ਕਿ ਰਾਜਾ, ਇਹ ਜਿਹੜਾ ਤੇਰਾ ਮੂਲ ਰੂਪ ਹੈ, ਜਿਹੜਾ ਤੂੰ ਮੈਨੂੰ ਦਿੱਤਾ ਸੀ, ਇਹ ਉਹ ਮੂਲ ਰੂਪ ਬਚਿਆ ਹੈ, ਇਹ ਖਤਮ ਨਹੀਂ ਕੀਤਾ ਜਾਣਾ, ਇਹ ਤੈਨੂੰ ਖਾਣਾ ਹੀ ਪੈਣਾ। ਤੂੰ ਜਾ ਕੇ ਇਸ ਨੂੰ ਕਿਸੇ ਨਾ ਤਰੀਕੇ ਦੇ ਨਾਲ, ਭਾਵੇਂ ਸਬਜ਼ੀਆਂ 'ਚ ਪਾ ਕੇ ਖਾ, ਭਾਵੇਂ ਕਿਸੇ ਤਰੀਕੇ ਦੇ ਨਾਲ ਆਪਣੇ ਅੰਦਰ ਲੰਘਾ, ਤਾਂ ਇਹ ਖਤਮ ਹੋਣਾ, ਨਹੀਂ ਤੇ ਫਿਰ ਵਧਣਾ ਸ਼ੁਰੂ ਹੋ ਜਾਣਾ। ਤੇ ਫਿਰ ਉਸ ਰਾਜੇ ਅਜੇ ਨੇ, ਸ਼੍ਰੀ ਰਾਮਚੰਦਰ ਜੀ ਭਗਵਾਨ ਜੀ ਉਹਨਾਂ ਦੇ ਦਾਦਾ ਜੀ ਨੇ, ਰਾਜੇ ਅਜੇ ਨੇ ਆਪਣੀ ਗਲਤੀ ਦੀ ਸਜ਼ਾ ਫਿਰ ਆਪ ਭੁਗਤੀ। ਉਹ ਘੋੜਿਆਂ ਦੀ ਲਿੱਦ ਜਿਹੜੀ ਸੀ ਉਸਨੇ ਖਾਧੀ ਤੇ ਫਿਰ ਉਹਦੀ ਗਲਤੀ ਦੀ ਸਜ਼ਾ ਜਿਹੜੀ ਸੀ ਪੂਰੀ ਹੋਈ। ਇਹੀ ਗੱਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਲਿਖੀ ਹੈ ਕਿ ਅਜੈ ਸੋ ਰੋਵੈ ਭਿਖਿਆ ਖਾ ਦਿੱਤੀ ਹੋਈ, ਭਿਖਿਆ ਜਿਹੜੀ ਸੀ, ਭਿਕਸ਼ਾ ਦਿੱਤੀ ਹੋਈ ਉਸਨੇ ਖਾਧੀ। ਫਿਰ ਜਦੋਂ ਖਾਧੀ ਫਿਰ ਰੋਂਦਾ ਵੀ ਹੈ ਕਿ ਮੈਂ ਇਹ ਮਾੜਾ ਕਰਮ ਨਾ ਕਰਦਾ ਤੇ ਮੈਨੂੰ ਸਜ਼ਾ ਨਾ ਮਿਲਦੀ, ਤੇ ਐਸੀ ਦਰਗਾਹ ਮਿਲੈ ਸਜਾਏ।